ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਘਰੋਂ ਤੁਹਾਨੂੰ ਇਹ ਝੋਟੀ ਵਿਕਰੀ ਵਾਲੀ ਵਿਖਾਉਣ ਲੱਗੇ ਆ, ਬਿਲਕੁਲ ਤਾਜੀ ਸੂਈ ਵੀ ਆ, ਮਗਰ ਕੱਟੀ ਆ। ਕਿੰਨਾ ਦੁੱਧ ਆ, ਕਿੰਨੇ ਦਿਨਾਂ ਦੀ ਸੂਈ, ਸਾਰੀਆਂ ਗੱਲਾਂ ਬਾਤਾਂ ਮਾਲਕਾਂ ਤੋਂ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ। ਜਿਹੜੇ ਭਰਾ ਦੇ ਪਸੰਦ ਆ ਗਈ, ਉਹ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਚੰਗੇ ਕੱਦ ਕਾਠ ਦੀ, ਚੰਗੇ ਪਿੱਠ ਪੁੜੇ ਦੀ ਤੇ ਚੰਗੇ ਦੁੱਧ ਵਾਲੀ ਝੋਟੀ ਆ। ਜਾਣਕਾਰੀ ਲੈਨੇ ਆ, ਵੇਖਿਓ ਵੀਡੀਓ ਐਂਡ ਤੱਕ। ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਵਧੀਆ, ਠੀਕ ਠਾਕ, ਚੜ੍ਹਦੀ ਕਲਾ, ਗੁਰੂ ਰਾਮਦਾਸ ਦੀ ਮਿਹਰ ਆ ਜੀ।
ਸ਼ੁਕਰ ਹੈ ਗੁਰੂ ਰਾਮਦਾਸ ਕਿਰਪਾ ਮਿਹਰ ਰੱਖੇ ਹਨਾ, ਹਰ ਇੱਕ ਦਾ ਭਲਾ ਕਰੇ ਗੁਰੂ ਰਾਮਦਾਸ।
ਹਾਂ ਹਾਂ ਮਿਹਰ ਰੱਖੇ, ਹਰ ਇੱਕ ਤੇ ਭਲਾ ਕਰੇ ਜੀ, ਹਰ ਇੱਕ ਨੂੰ ਵਾਧੇ ਪਾਵੇ ਕਮਾਈਆਂ ਜੀ।
ਤੇ ਆਪਣਾ ਨਾਂ ਤੇ ਐਡਰੈਸ ਦੱਸੀਏ।
ਆਪਣਾ ਨਾਂ ਹੈਗਾ ਜਸਬੀਰ ਸਿੰਘ ਜੀ, ਪਿੰਡ ਵਲਟੋਹਾ ਜੀ, ਤਹਿਸੀਲ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਠੀਕ ਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਮੋਬਾਈਲ ਨੰਬਰ ਜੀ ਆਪਣਾ
ਆਪਣਾ ਮੋਬਾਈਲ ਨੰਬਰ ਹੈਗਾ ਨੜਿਨਵੇਂ ਇੱਕ ਅਠਤਾਲੀ ਬੱਤੀ ਦੋ ਬਹੱਤਰ ਜੀ, ਨੜਿਨਵੇਂ ਇੱਕ ਅਠਤਾਲੀ ਬੱਤੀ ਦੋ ਬਹੱਤਰ ਜੀ।
ਇੱਕ ਵਾਰੀ ਹੋਰ ਰਿਪੀਟ ਕਰਿਓ। ਇਹ ਤੇ ਸੰਪਰਕ ਕਰ ਲਈ।
ਇਹ 'ਤੇ ਸੰਪਰਕ ਕਰ ਲਿਆ ਜੀ।
ਇਹ ਝੋਟੀ ਆਪਣੇ ਪਸ਼ੂ ਘਰ ਦੇ ਆ ਕਿ ਵਪਾਰ ਲੈਣ ਦਾ ਵੀ ਕੰਮ ਆ ਨਾਲ?
ਨਹੀਂ, ਵਪਾਰ ਲੈਣ ਦਾ ਵੀ ਆਪਾਂ ਕਰਦੇ ਹਾਂ ਜੀ, ਘਰੇ ਉਹ ਪਸ਼ੂ ਘਰੇ ਆਪਣੇ ਹਰੇ।
ਉਹ ਘਰੇ ਵੀ ਪਸ਼ੂ ਰੱਖੇ ਆ? ਠੀਕ ਆ।
ਹਾਂਜੀ
ਇਹ ਝੋਟੀ ਆਪਣੀ ਸੂਈ ਸਵਾਈ ਵਿਕਾਊ ਆ?
ਹਾਂਜੀ, ਸੂਈ ਸਵਾਈ ਵਿਕਾਊ ਜੀ।
ਕਿਹੜਾ ਸੂਆ ਇਹ?
ਇਹ ਦੂਜਾ ਸੂਆ ਜੀ, ਛਿੱਗੀ ਮੂੰਹ ਅਜੇ ਜੀ, ਮੂੰਹ ਛਿੱਗੀ ਆ ਜੀ, ਜਵਾਨ ਹੋਣੀ, ਜਾ ਕੇ ਅਗਲਾ ਕੋਈ ਤਸੱਲੀ ਕਰ ਸਕਦਾ ਜੀ।
ਠੀਕ ਆ। ਮੂੰਹ ਹਜੇ ਛਿੱਗੀ ਆ, ਹਜੇ ਜਵਾਨ ਹੋਣੀ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਤੇ ਕਿੰਨਾ ਦੁੱਧ ਆ ਭਾਊ ਜੀ?
ਅੱਜ ਇਹਨੂੰ ਸਤਵਾਂ ਦਿਨ ਸੂਈ ਨੂੰ ਹੋਇਆ, ਕੱਲ੍ਹ ਦੇ ਸ਼ਨੀਵਾਰ ਦੇ ਦਿਨ ਦੀ ਸੂਈ ਹੈ ਜੀ ਇਹ, ਆ ਤੜਕੇ ਤਿੰਨ ਵਜੇ ਦੀ ਸ਼ਨੀ।
ਠੀਕ ਆ, ਸ਼ਨੀਵਾਰ ਤੜਕੇ ਤਿੰਨ ਵਜੇ।
ਹਾਂਜੀ, ਅੱਜ ਸਤਵਾਂ ਦਿਨ ਹੋ ਗਿਆ, ਸ਼ੁੱਕਰਵਾਰ ਜੀ ਅੱਜ।
ਹਾਂਜੀ,
ਤੇ ਤੇਰਾਂ ਕਿਲੋ ਆਪਣੇ ਘਰੋਂ ਦੁੱਧ ਇੱਥੇ ਮਿਣ ਕੇ ਹੁਣ ਲਿਜਾ ਸਕਦਾ ਜੀ ਕੋਈ,
ਤੇਰਾਂ ਕਿਲੋ ਦੁੱਧ ਅੱਜ ਮਨਾ ਕੇ ਦੇ ਦਿਆਂਗੇ, ਜਿਹੜਾ ਮਰਜ਼ੀ ਭੈਣ ਭਰਾ ਜੇ।
ਮਨਾ ਕੇ ਜਿਹੜਾ ਮਰਜ਼ੀ ਭੈਣ ਭਰਾ ਜੇ।
ਚੋਣ ਸੌ ਦੀ ਸੌ।
ਸੌ ਦੀ ਸੌ ਹੀ ਨਹੀਂ ਹੁਣੇ ਬੱਚਾ ਲਾਉਣੇ ਤੁਹਾਡੇ ਸਾਹਮਣੇ ਮਾਰਾਂਗੇ ਜੀ।
ਅੱਛਾ, ਧਾਰਾ ਮਾਰਾਂਗੇ, ਲੈ ਤੋਰ ਕਰਾ ਦਿਓ ਫਿਰ ਚੈੱਕ, ਉਸ ਤੋਂ ਬਾਅਦ ਆਪਾਂ ਬੱਚਾ ਲਾ ਕੇ ਧਾਰਾ।
ਹਾਂਜੀ, ਧਾਰਾਂ ਆਖੋ ਚੁਆ ਕੇ ਹੁਣੇ ਇੱਥੇ ਚੋ ਕੇ ਦੇ ਦਿੰਨੇ।
ਬੜੀ ਕੁਆਲਿਟੀ ਆ ਝੋਟੀ 'ਚ ਸੱਜਣੋ, ਸਿੰਗ ਕਿੰਗਰੇ ਵਾਲਾ ਤੇ ਬਹੁਤ ਸੋਹਣੇ ਹੁਸਨ ਵਿੱਚ ਆ, ਸੋਹਣਾ ਕੱਦ ਕਾਠ, ਉੱਚੇ ਲੰਬੇ ਕੱਦ ਕਾਠ ਦੀ ਮੂਰਤ ਵਰਗੀ ਝੋਟੀ ਕਹਿ ਦਈਏ ਤਾਂ ਦੋ ਰਿਆਂ ਨਹੀਂ। ਆ ਜਾਂਦੋ ਕੇਰਾਂ ਬੱਚੇ ਤੇ ਆਊਗੀ, ਫੇਰ ਤੋਰ ਕਰਾ ਦਿਓ। ਆ ਦੇ ਆ ਕੱਟੀ, ਇਹਦੇ ਕੋਲੇ ਤੇਰਾਂ ਦੁੱਧ ਚੋਣ ਵਾਲਾ ਹਾਜ਼ਰ ਮਿਲ ਜੂਗਾ ਇਸ ਘਰੋਂ।
ਤੇਰਾਂ ਦੁੱਧ ਪੱਕਾ ਹੋ ਜੀ ਹੁਣ।
ਪਿਓਰ ਮੋਹਰਾ ਦੀ ਝੋਟੀ ਆ। ਜੇ ਚੰਗੇ ਬੱਚੇ ਲੈਣੇ ਆ ਸੱਜਣੋ, ਚੰਗੇ ਟੀਕੇ ਲਵਾ ਕੇ ਮੋਹਰਾ ਦੀ ਬ੍ਰਾਂਡ ਜਿਹਾ ਪੀਸ ਆ। ਦੇਖਿਓ ਪੈਟ ਥੋੜਾ
ਉਨੱਤੀ ਐਮ ਦੀ ਕੱਟੀ ਮਗਰ ਜੀ, ਉਨੱਤੀ ਐਮ ਦੀ।
ਕਿਹੜੇ ਦੀ ਆ? ਅੱਛਾ, ਐਮ ਉਨੱਤੀ ਦੀ ਕੱਟੀ ਆ ਮਗਰ, ਇਹਦੇ ਮਾਲਕਾਂ ਨੇ ਦੱਸਿਆ।
ਹਾਂਜੀ, ਮਾਲਕਾਂ ਨੇ ਦੱਸਿਆ ਜੀ।
ਧੰਨਵਾਦ। ਆਪ ਵੀ ਝੋਟੀ ਕਿਸੇ ਚੰਗੇ ਘਰਾਣੇ ਦੀ ਆ।
ਹਾਂਜੀ,
ਨਹੀਂ ਭਾਊ ਜੀ, ਬਹੁਤ ਸ਼ਾਨਦਾਰ ਪੈਟ ਪੜਾ ਸੱਜਣੋਂ, ਆ ਕੇ ਦੇਖੋ, ਦੋ ਫੁੱਟ ਚੌੜੀ ਆ, ਸਵਾ ਦੋ ਹੋ ਸਕਦੀ ਹੈ।
ਖੁੱਡੇ ਪਿੱਛੇ ਵੇਖੋ ਕਿੱਡੇ ਕਿੱਡੇ ਖੁੱਡੇ ਉੱਚੇ ਜੀ।
ਹਾਂ
ਇਹ ਨਹੀਂ ਵੀ ਪਿੱਛਾ ਕੋਈ ਆਖੂ ਡਿਗਮਾ ਇਹਦਾ ਉਹ ਆ ਕੇ ਮਾਲ।
ਹਾਂ, ਸਹੀ ਹੈ, ਕੋਈ ਸ਼ੱਕ ਨਹੀਂ। ਬੰਨ ਲਓ ਕੋਈ ਤੇ ਫਿਰ ਲਾ ਦਿਓ ਬੱਚਾ, ਧਾਰਾਂ ਚੈੱਕ ਕਰਾ ਦਿੰਦੇ ਉਸ ਤੋਂ ਬਾਅਦ।
ਹਾਂਜੀ,
ਤੇ ਭਾਊ ਜੀ, ਰੇਟ ਇਹਦਾ ਕੀ ਰੱਖਾਂਗੇ ਆਪਾਂ?
ਰੇਟ ਕਰਨ ਨੂੰ ਤੇ ਭਾਵੇਂ ਜੇ ਤੁਸੀਂ ਕਹੋ ਤੇ ਇੱਕ ਸੱਠ ਪੈਂਹਠ ਵੀ ਕਰ ਦਈਏ, ਪਰ ਆਪਾਂ ਡੇਢ ਲੱਖ ਰੇਟ ਡੇਢ ਲੱਖ ਰੇਟ ਕਰਦੇ ਹਾਂ ਜੀ ਤੇ ਇੱਕ ਪੰਤਾਲੀ ਚੋਂ ਛੋੜ ਕਰਨੀ।
ਠੀਕ ਆ, ਆਪਾਂ ਵੇਚਣੀ ਕੰਮ ਚਲਾਈਏ ਫਿਰ ਆਪਾਂ ਵੀਡੀਓ ਪਹਿਲੋਂ ਪਾਈ ਆ। ਇੱਕ ਲੱਖ ਤੇ ਪੰਤਾਲੀ ਹਜ਼ਾਰ ਚ ਛੋਟ ਕਰਨੀ ਹੈ।
ਹਾਂਜੀ ਹਾਂਜੀ, ਬਾਲਟੀ ਖਲੋਰੋ ਜੀ ਇੱਕ ਮਿੰਟ,
ਛੱਡੋ ਕੱਟੀ, ਧੰਨਵਾਦ ਆ ਜੀ। ਲਿਓ ਲਿਓ। ਹਾਂ ਸੱਜਣੋ, ਕੱਟੀ ਆਪਾਂ ਛੱਡਤੀ ਆ, ਭਾਊ ਬਾਲਟੀ ਲੈਣ ਗਿਆ। ਤੁਹਾਨੂੰ ਧਾਰਾਂ ਕਰਾਉਣੇ ਚੈੱਕ। ਦੇਖੋ ਝੋਟੀ ਆ ਕੇ ਨਾ ਜਿਵੇਂ ਕਹਿ ਦਈਏ ਭੁੱਖ ਲੈਂਦੀ ਆ ਕਰਮ ਵਾਲੀ ਨੂੰ। ਦੇਖ, ਇੱਕ ਲੱਖ ਤੇ ਪੰਤਾਲੀ ਹਜ਼ਾਰ ਤੋਂ ਮਾਨਤਾ ਨਾ ਮੂੰਹ ਸੀ। ਠੀਕ ਆ
ਗੱਡੀ ਦਾ ਕਿਰਾਇਆ ਦੇਵਾਂਗੇ ਜੀ ਕੋਲੋਂ।
ਵੀ, ਗੱਡੀ ਦਾ ਕਿਰਾਇਆ ਵੀ ਵਾਪਸ ਦੇਵਾਂਗੇ ਜੇ ਕੋਈ ਨੁਕਸ ਨਿਕਲਿਆ।
ਨੁਸਕ ਨਿਕਲੇ ਮਾੜਾ ਜਿਹਾ।
ਪਸਮਿਆ ਹੀ ਆ ਹਨਾ।
ਹਾਂਜੀ,
ਬੰਨ ਦੇ ਵਿਖਾ ਦਿੱਤਾ। ਕੀ ਬਾਤ, ਫੁੱਲ ਗਾਰੰਟੀ ਆ ਭਾਊ ਦੀ ਸੱਜਣੋ।
Full guarantee.
ਜੇ ਭੂਰ ਛੱਟਾ ਨਾੜ ਗੰਢ ਥਣ ਤੇ ਹੋਵੇ, ਆਏ ਭੈਣ ਭਰਾ ਦਾ ਕਿਰਾਇਆ ਭਾੜਾ ਵੀ ਮੋੜਾਂਗੇ ਕਹਿੰਦੇ। ਧੰਨਵਾਦ ਇਹਨਾਂ ਦਾ ਵੀ। ਤੇ ਕਈ ਸੱਜਣ ਸਾਈਆਂ ਪਵਾ ਕੇ ਉਹ ਵੀ ਵਾਪਸ ਆਉਂਦੇ।
ਨਾ ਨਾ ਹੀ ਸਾਈ ਪਊ ਅਗਲਾ ਉਹ ਵੀ ਮੋੜਾਂਗੇ ਜੀ ਬੜਾ।
ਸੱਜਣੋ, ਥਣ ਧੋਂਦੇ ਪਏ ਆ ਤੁਹਾਨੂੰ ਨਾ ਦੂਜਾ ਫਿਰ ਮੈਂ ਦੂਰ ਰਹਿ ਕੇ ਹੀ ਜ਼ੂਮ ਕਰਕੇ ਇਹਦੀਆਂ ਧਾਰਾਂ ਚੈੱਕ ਕਰਾ ਦੂੰਗਾ। ਕਈ ਵਾਰੀ ਕਈ ਪਸ਼ੂ ਡਰ ਜਾਂਦੇ ਆ, ਤੇ ਤੁਹਾਨੂੰ ਕਰਾਉਣੇ ਆ ਧਾਰਾਂ ਚੈੱਕ। ਦੇਖ, ਇਹ ਅਗਲੇ ਥਣਾਂ ਦੀ ਚਵਾਈ। ਇਹ ਦੇਖੋ, ਮੱਠੀ ਮੋਟਰ ਵਾਲਾ ਚੋਣ ਆ। ਮੈਂ ਨੂੰ ਆਉਂਦੀ ਨਾ ਭਾਊ ਮਾਝੇ ਵਾਲਿਆਂ ਦੇ ਕਹਿਣਾ ਨੂੰ ਨੀਂਦ ਹਨਾ।
ਹਾਂਜੀ, ਵੇਖੋ ਜੀ,
ਕਿਆ ਬਾਤ ਆ। ਮਗਰ ਮੈਂ ਤੇ ਵੀ ਮਾਰਦੇ ਭਾਊ ਜੀ, ਬੰਦਾ ਚਾਹੀਦਾ ਚੋਣ ਵਾਲਾ ਹਨਾ।
ਦੋ ਤੋਂ ਬੰਦਾ ਚੋਣਾ ਚਾਹੀਦਾ, ਦੋ ਤੋਂ ਢਾਈ ਕਿੱਲੋ ਅਗਲੇ ਥਣਾਂ ਦੀ ਹੋਊ ਜੀ। ਹੁਣ ਹੁਣ ਹੋਊ ਜੀ ਦੋ ਦੋ ਤੋਂ ਢਾਈ ਕਿੱਲੋ ਹੁਣ।
ਫੇਰ ਹੀ ਦੁੱਧ ਪੰਦਰਾਂ ਦੇਣਾ ਇਹਨੇ ਜੇ ਦੋ ਢਾਈ ਕਿਲੋ ਲਾ ਲਾ। ਕਿਆ ਬਾਤ, ਮਗਰ ਲਿਆਂ ਸੌ ਦੀ ਸੌ ਆ ਸੱਜਣੋ, ਬੇਫਿਕਰ ਹੋ ਕੇ ਆ ਜਿਓ ਜਿਹੜਾ ਸੱਜਣ ਪਸੰਦ ਕਰੂਗਾ। ਇੱਕ ਲੱਖ ਤੇ ਪੰਤਾਲੀ ਹਜ਼ਾਰ। ਧੰਨਵਾਦ ਵੀਡੀਓ ਐਂਡ ਤੱਕ ਦੇਖਣ ਲਈ, ਜਿਉਂਦੇ ਵਸਦੇ ਰਹੋ।